ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਛੋਲਿਆਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ, ਛੋਲਿਆਂ ਦਾ ਪਾਣੀ ਮੇਰੇ ਬੂਹੇ ਅੱਗੇ ਡੋਲਿਆ, ਆਉਂਦਾ ਜਾਂਦਾ ਫਿਸਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ ਨਿਕਲ ਗਿਆ। ਕਿਸੇ ਦਾ ਮਾਹੀਆ ਡੀਸੀ ਲੱਗਾ, ਕਿਸੇ ਦਾ ਥਾਣੇਦਾਰ, ਕਿਸੇ ਦਾ ਮਾਹੀਆ ਡੀਸੀ ਲੱਗਾ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਵੱਡੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕਰਦਾ? ਗੋਲ ਗੱਪੇ ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ ਬੜੇ ਸਵਾਦ, ਗੋਲ ਗੱਪੇ ਵੇਚਦਾ ਬੜੇ ਸਵਾਦ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਧੀਆਂ ਭੈਣਾਂ ਨੂੰ। ਸ- ਅੱਜ ਦੇ ਤੀਆਂ ਦਾ ਜੋ ਮੇਲਾ, ਜੋ ਤਿਉਹਾਰ ਮਨਾਇਆ ਗਿਆ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਮੁਬਾਰਕਾਂ। ਕਿੰਨੀ ਕੁ ਖੁਸ਼ੀ ਹੈ ਅੱਜ ਦੇ ਮੇਲੇ ਦੀ ਔਰ ਕਿਹੜਾ ਪਿੰਡ ਆ, ਕਿਵੇਂ ਕਿਵੇਂ ਅੱਜ ਸਾਰਾ ਮੇਲਾ ਮਨਾਇਆ ਗਿਆ, ਛੋਟੇ ਦਾ?
ਇਹ ਪਿੰਡ ਅਖਾੜਾ ਏ। ਇਹ ਤੀਆਂ ਦਾ ਤਿਉਹਾਰ ਮਨਾਇਆ ਆਪਾਂ, ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਤਰੇ ਤਰ੍ਹਾਂ ਨਾਲ ਮਨਾਇਆ ਆਪਾਂ। ਡੈਕੋਰੇਸ਼ਨ ਕੀਤੀ ਵਧੀਆ ਤਰ੍ਹਾਂ, ਸਭ ਕੁਛ, ਰੋਟੀ ਪਾਣੀ ਸਾਰਾ ਕੁਛ ਕੀਤਾ।
ਕਿੰਨੀ ਕੁ ਖੁਸ਼ੀ ਜਾਂ ਚਾਅ ਅੱਜ ਦੇ ਦਿਨ ਦਾ?
ਬਹੁਤ ਚਾਅ ਸੀ ਇਹ ਇਹ ਦਿਨ ਦਾ, ਸਾਰਿਆਂ ਜਣਿਆਂ ਨੂੰ ਹੀ ਬਹੁਤ ਚਾਅ ਸੀ, ਸਾਨੂੰ ਤਾਂ ਬਹੁ- ਹੈ ਹੀ ਸੀ, ਸਾਰਿਆਂ ਨੂੰ ਹੀ ਬਹੁਤ ਚਾਅ ਸੀ ਇਹ ਦਿਨ ਦਾ।
ਅੱਜ ਦੇ ਦਿਨ ਕਿਵੇਂ ਕਿਵੇਂ ਤਿਉਹਾਰ ਮਨਾਇਆ, ਕੀ ਕੀ ਕੀਤਾ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ?
ਆਪਾਂ ਗਿੱਧਾ ਪਾਇਆ, ਬੋਲੀਆਂ ਪਾਈਆਂ, ਡਾਂਸ ਕੀਤਾ, ਬਹੁਤ ਵਧੀਆ ਕੀਤਾ। ਫੋਟੋਆਂ, ਫੋਟੋਗ੍ਰਾਫਰ ਸਭ ਕੁਝ ਸੱਦਿਆ ਸੀ ਆਪਾਂ, ਪੀਂਘਾਂ ਝੂਟੀਆਂ,
ਮੁਟਿਆਰਾਂ ਹੋਰ ਨੱਚਦੀਆਂ ਟੱਪਦੀਆਂ ਆ, ਬਹੁਤ ਸਾਰੀਆਂ ਗੇਮਾਂ ਖੇਡਦੀਆਂ, ਸਾਰਾ ਕੁਝ ਕੀਤਾ।
ਨੱਚ।
ਹਾਂਜੀ, ਅਸੀਂ ਸਭ ਤੋਂ ਪਹਿਲੇ ਪੀਂਘਾਂ ਵੀ ਝੂਟੀਆਂ, ਕਿੱਕਲੀ ਪਾਈ, ਸਕਿੱਟ ਵੀ ਕੀਤੀ। ਇਹ ਸਲਾਹ ਸਾਨੂੰ ਮੇਰੇ ਪਾਪਾ ਮਿਸਟਰ ਜੋਗਿੰਦਰਪਾਲ ਸਿੰਘ ਨੇ ਦਿੱਤੀ ਸੀ ਕਿ ਤੁਹਾਨੂੰ ਵੀ ਇਹ ਵਾਲਾ ਤਿਉਹਾਰ ਮਨਾਉਣਾ ਚਾਹੀਦਾ ਹੈ। ਹਰ ਇੱਕ ਪਿੰਡ ਵਿੱਚ ਲੋਕ ਇਹ ਤਿਉਹਾਰ ਮਨਾਉਂਦੇ ਹਨ। ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਵੀ ਇਹ ਤਿਉਹਾਰ ਮਨਾਓ, ਤੁਸੀਂ ਵੀ ਇੰਜੋਏ ਕਰੋ ਜਿੱਦਾਂ ਦੂਜੀਆਂ ਕੁੜੀਆਂ ਕਰਦੀਆਂ ਹਨ। ਇਸ ਕਰਕੇ ਸਾਡੇ ਮੁਹੱਲੇ ਵਾਲਿਆਂ ਨੇ ਸਲਾਹ ਕਰਕੇ ਇਹ ਤਿਉਹਾਰ ਮਨਾਇਆ ਹੈ।
ਪਿੰਡ ਅਖਾੜਾ, ਜ਼ਿਲ੍ਹਾ ਜਲੰਧਰ ਦੇ ਵਿੱਚ ਜੋ ਅੱਜ ਤੀਆਂ ਦਾ ਮੇਲਾ, ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਮੇਲੇ ਬਾਰੇ?
ਇਹ ਤਿਉਹਾਰ ਮਨਾਉਣ ਵਿੱਚ ਮੇਰੀ ਮਦਦ ਕਰਨ ਵਾਲੇ ਮੇਰੇ ਮੰਮਾ ਜੀ ਹਨ। ਇਹਨਾਂ ਦਾ ਨਾਂ ਸ਼੍ਰੀਮਤੀ ਕਮਲੇਸ਼ ਦੇਵੀ ਹੈ। ਔਰ ਇਹਨਾਂ ਨਾਲ ਮੇਰੇ ਪਾਪਾ ਜੀ ਹਨ, ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ। ਇਹਨਾਂ ਦਾ ਨਾਮ ਮਿਸਟਰ ਜੋਗਿੰਦਰਪਾਲ ਸਿੰਘ ਹੈ।
ਇਹਨਾਂ ਤੋਂ ਬਿਨਾਂ ਇਹ ਤਿਉਹਾਰ ਮੈਂ ਨਹੀਂ ਮਨਾ ਸਕਦੀ ਸੀ। ਇਹਨਾਂ ਨੇ ਮੈਨੂੰ ਸਲਾਹ ਦਿੱਤੀ ਕਿ ਤੁਹਾਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ। ਮੇਰਾ ਇਹ ਤਿਉਹਾਰ ਮਨਾਉਣ ਵਿੱਚ ਮੇਰੇ ਗਰੁੱਪ ਦੀਆਂ ਕੁੜੀਆਂ ਨੇ ਸਾਰੀਆਂ ਨੇ ਬਹੁਤ ਮਿਹਨਤ ਕੀਤੀ ਹੈ। ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ ਸੀ ਖਾਣ ਪੀਣ ਵਿੱਚ। ਨਾਲੇ ਕੁੜੀਆਂ ਨੇ ਪਹਿਲੇ ਗਿੱਧਾ ਕਰਕੇ ਦਿਖਾਇਆ, ਬੋਲੀਆਂ ਪਾਈਆਂ, ਡਾਂਸ ਕਰਕੇ ਦਿਖਾਇਆ। ਕੁੜੀਆਂ ਨੇ ਬਹੁਤ ਮਿਹਨਤ ਕੀਤੀ ਇਹਦੇ ਵਿੱਚ। ਬਾਕੀ ਸਾਰੇ ਪਿੰਡ ਵਾਲਿਆਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਇਹ ਤਿਉਹਾਰ ਦੇਖਣ ਜ਼ਰੂਰ ਆਇਓ। ਨਾਲੇ ਇਹ ਤਿਉਹਾਰ ਅਸੀਂ ਪਹਿਲੀ ਵਾਰੀ ਮਨਾਇਆ ਹੈ। ਅੱਜ ਦਾ ਦਿਨ ਵਧੀਆ ਨਿਕਲਿਆ, ਇਸ ਕਰਕੇ ਆਪਾਂ ਅਗਲੀ ਵਾਰ ਵੀ ਇਹ ਤਿਉਹਾਰ ਮਨਾਉਣਾ ਚਾਹਾਂਗੇ।
ਜੋ ਸਾਡੇ ਚੈਨਲ ਥਰੂ ਦੇਸਾਂ ਵਿਦੇਸਾਂ ਦੇ ਵਿੱਚ ਧੀਆਂ ਭੈਣਾਂ ਜੋ ਦੇਸਾਂ ਦੇ ਵਿੱਚ ਵਸਦੀਆਂ, ਜੋ ਆਪਣੇ ਦੇਸ਼ ਨਹੀਂ ਆ ਸਕਦੀਆਂ, ਜੋ ਮਿਸ ਕਰਦੀਆਂ ਆਪਣੇ ਮਿੱਟੀ ਨੂੰ, ਆਪਣੇ ਪਿੰਡਾਂ ਨੂੰ, ਇਸ ਤਿਉਹਾਰ ਨੂੰ, ਕੀ ਸੰਦੇਸ਼ ਹੈ ਉਹਨਾਂ ਵਾਸਤੇ?
ਉਹਨਾਂ ਵਾਸਤੇ ਇਹ ਸੰਦੇਸ਼ ਹੈ ਕਿ ਜੇ ਤੁਸੀਂ ਬਾਹਰਲੇ ਦੇਸ਼ ਵਿੱਚ ਵੀ ਬੈਠੇ ਹੋ, ਤੁਹਾਨੂੰ ਉੱਥੇ ਹੀ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ। ਜੇ ਤੁਸੀਂ ਬਹੁਤਾ ਵੱਡਾ ਨਹੀਂ ਕਰ ਸਕਦੇ, ਤੁਸੀਂ ਆਪਣੇ ਘਰਾਂ ਵਿੱਚ ਇਹ ਕੰਮ ਕਰ ਸਕਦੇ ਹੋ, ਤਿਉਹਾਰ ਮਨਾ ਸਕਦੇ ਹੋ। ਆਪਣੀ ਫੈਮਿਲੀ ਨਾਲ, ਆਪਣੇ ਰਿਸ਼ਤੇਦਾਰਾਂ ਨੂੰ ਵੀ ਟਾਈਮ ਦੇਣਾ ਚਾਹੀਦਾ। ਆਪਣੇ ਰਿਸ਼ਤੇਦਾਰਾਂ ਨੂੰ ਘਰ ਵਿੱਚ ਸੱਦ ਕੇ ਇਹ ਤਿਉਹਾਰ ਮਨਾਓ। ਹਾਂਜੀ, ਆਪਣਾ ਵਿਰਸਾ ਬਿਲਕੁਲ ਨਹੀਂ ਭੁੱਲਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਕਿੰਨਵਾਂ ਮੇਲਾ ਹੈ?
ਪਹਿਲਾ ਅਸੀਂ ਪਹਿਲੀ ਵਾਰੀ ਕਰਾਇਆ ਇਹ ਮੇਲਾ।
ਪਹਿਲੀ ਵਾਰੀ ਕਰਾਇਆ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਵਧਾਈਆਂ ਇੱਕ ਵਾਰ ਸਾਰਿਆਂ ਨੂੰ, ਬਹੁਤ ਬਹੁਤ ਵਧਾਈਆਂ ਅੱਜ ਦੇ ਦਿਨ।